ਬਡੇ ਸਾਰੇ ਪੱਤਰਕਾਰ ਵੀਰ ਆਦਾ ਸਾਡੀ ਜਥੇਬੰਦੀ ਯੂनाइटेड ਪੀਪਲਸ ਲੀਗ ਵੱਲੋਂ ਔਰ ਨਾਲ ਦੀ ਨਾਲ ਹੀ ਸਾਡੇ ਵਿੱਚ ਪਾਸਟਰ ਸਹਿਬਾਨ ਔਰ ਸਾਡੇ ਰਾਜਨੀਤਿਕ ਅਧਾਰੇ ਦੇ ਜਥੇਬੰਦੀਆ ਦੇ ਆਗੂ ਸਹਿਬਾਨ ਬੈਠੇ ਆ ਜਿਹਦੇ ਵਿੱਚ ਸਾਡੇ ਚੇਅਰਮੈਨ ਸਾਹਿਬ ਪਾਸਟਰ ਐਂਥਨੀ ਮਸੀ ਯੂनाइटेड ਪੀਪਲਸ ਲੀਗ ਤੋਂ ਔਰ ਫਾਊਂਡਰ ਨੇ ਇਹ ਕ੍ਰਿਸਚਨ ਪਾਸਟਰ ਐਸੋਸੀਏਸ਼ਨ ਦੇ ਸਿਸਟਰ ਰੀਨਾ ਮਸੀ ਜੀ ਨੇ ਸਾਡੇ ਜ਼ਿਲ੍ਹਾ ਪ੍ਰਧਾਨ ਨੇ ਮਹਿਲਾ ਵਿੰਗ ਦੇ ਔਰ ਨਾਲ ਸਿਸਟਰ ਸ਼ੋਭਾ ਜੀ ਹੈ ਪਾਸਟਰ ਸ਼ੋਭਾ ਜੀ ਇਹਨਾਂ ਦਾ ਆਪਣਾ ਚਸ਼ਦਾ ਚਰਚ ਆਫ ਮਰਸੀ ਸੈਂਟਰ ਹੈ ਆ ਪਾਸਾ ਆਨੰਦ ਵਰਮਾ ਜੀ ਆ ਨਾਲ ਮੇਰੇ ਦਰਸੇ ਜੇ ਬੈਠੇ ਖੱਬੇ ਬੈਠੇ ਪੀਟਰ ਮਸੀਬਲਦਪੁਰ ਜੀ 크ਰਿਸਚਨ ਅਵੇਰਨੈਸ ਲੀਡਰਸ਼ਿਪ ਦੇ ਪ੍ਰਧਾਨ ਨੇ ਨਾਲ ਸੌਰਵ ਮਸੀ ਜੀ ਮਸੀਹ ਹੈਲਪਿੰਗ ਹੈਂਡ ਦੇ ਪ੍ਰਧਾਨ ਨੇ ਪਾਸਟਰ ਹਰਪਜਨ ਜੀ ਔਰ ਸैमਸਨ ਜੀ ਸਾਡੇ ਮੀਤ ਪ੍ਰਧਾਨ ਸੋ ਅੱਜ ਦਾ ਜਿਹੜਾ ਇਹ ਵਿਸ਼ੇ ਆ ਆ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਕੇਂਦਰੀ ਰਾਜ ਮੰਤਰੀ ਤੇ ਸਾਬਕਾ ਐਮਪੀ ਲੁਧਿਆਣੇ ਤੋਂ ਰਮਨੀਤ ਬਿੱਟੂ ਉਹਨਾਂ ਦਾ ਇੱਕ ਬਿਆਨ ਜਿਹੜਾ ਵਾ ਬੜਾ ਜਿਹੜੀ ਛੋਟੀ ਮਾਨਸਿਕਤਾ ਵਾਲਾ ਬਿਆਨ ਇੱਕ ਨਿੰਦਣਯੋਗ ਬਿਆਨ ਜਿਹੜਾ ਹੈਗਾ ਵਾ ਉਹਨੇ ਈਸਾਈ ਭਾਈਚਾਰੇ ਦੇ ਵਾਸਤੇ ਬੋਲਿਆ ਔਰ ਜਿਹੜਾ ਸੰਬੋਧਨ ਇੱਕ ਭੀੜ ਨੂੰ ਕਰਦੇ ਹੋਏ ਮੈਂ ਸਮਝਦਾ ਕਿ ਇਹ ਇੱਕ ਮੰਤਰੀ ਦੀ ਲੈਂਗੁਏਜ ਨਹੀਂ ਇੱਦਾਂ ਦੀ ਹੋਣੀ ਚਾਹੀਦੀ ਇੱਕ ਤੂੰ ਨੁਮਾਇੰਦਾ ਸਰਕਾਰ ਨੇ ਤੈਨੂੰ ਚੁਣ ਕੇ ਭੇਜਿਆ ਇਹ ਉਹਦੇ ਵਿੱਚ ਉਹ 크੍ਰਿਸਚੀਅਨਾਂ ਨੂੰ ਕੰਪੈਰੀਜ਼ਨ ਉਹ ਮਾਊਵਾਦੀਆਂ ਦੇ ਨਾਲ ਕਰ ਰਿਹਾ ਕਿ ਆਰਐਸਐਸ ਨੇ ਜਿਸ ਤਰੀਕੇ ਨਾਲ ਫੰਡਿੰਗ ਕਰਕੇ ਮਾਊਵਾਦੀ ਖਤਮ ਕੀਤੇ ਆਉਣ ਵਾਲੇ 5 ਸਾਲ ਦੇ ਵਿੱਚ ਅਸੀਂ 크੍ਰਿਸਚੀਅਨ ਕਮਿਊਨਿਟੀ ਦੇ ਵਿੱਚ ਜਿਹੜੇ ਲੋਕ ਗਏ ਹੋਏ ਨੇ ਹੁਣ ਉਹ ਵਾਲਾ ਜਿਹੜਾ ਪੈਸਾ ਵਾ ਉਹ ਅਸੀਂ ਪੰਜਾਬ ਵਾਲੇ ਪਾਸੇ ਨੂੰ ਲਾ ਕੇ ਤੇ ਇੱਥੋਂ ਆਉਣ ਵਾਲੇ 5 ਸਾਲਾਂ ਦੇ ਵਿੱਚ ਆਰਐਸਐਸ ਵਜਨਬਤ ਹੈਗੀ ਆ ਕਿ ਅਸੀਂ ਉਹਨਾਂ ਨੂੰ ਵਾਪਸੀ ਕਰਵਾਵਾਂਗੇ ਜਦ ਕਿ ਇਹ ਜਿਹੜੀ ਸੋਚ ਹੈਗੀ ਆ ਜਿਹੜੀ ਮਾਊਵਾਦੀਆਂ ਦੇ ਨਾਲ ਇਹ ਸਾਨੂੰ ਮਿਲਾਨ ਵਾਲੀ ਮਤਲਬ 크ਰਿਸਚਨ ਕਮਿਊਨਿਟੀ ਨੇ ਅੱਜ ਤਿੱਕਰ ਲੋਕਾਂ ਦੇ ਹੱਥਾਂ ਦੇ ਵਿੱਚ ਪੈਨ ਫੜਾਇਆ ਬਹੁਤ ਬਹੁਤ ਮੈਂ ਵੈਲਕਮ ਕਰਨਾ ਚਾਹਾਂ ਸਾਡੇ ਵਿੱਚ ਦਲਜੀਤ ਗਿੱਲ ਜੀ ਨੇ ਪੰਮ ਜੋਤੀ ਸੰਗਤ ਤੋਂ ਪ੍ਰਧਾਨ ਇੱਧਰ ਆ ਜਿਓ ਜੀ ਪਲੀਜ਼ ਤੇ ਅੱਜ ਤਿੱਕਰ 크ਰਿਸਚਨ ਕਮਿਊਨਿਟੀ ਨੇ ਲੋਕਾਂ ਦੇ ਹੱਥਾਂ ਦੇ ਵਿੱਚ ਪੈਨ ਦਿੱਤਾ ਲੋਕਾਂ ਦੇ ਜੇ ਕਿਤੇ ਕੋਈ ਬਿਮਾਰ ਹੋਇਆ ਸਿਹਤ ਸੇਵਾਵਾਂ ਦਿੱਤੀਆਂ ਜੇ ਤੁਸੀਂ ਗੱਲ ਕਰੋ ਕਿ ਜੇ ਕੋਈ ਬੱਚਾ ਜਿਹੜਾ ਕੋਈ ਅਪਾਹਜ ਜਾਂ ਜਿਹਨੂੰ ਛੱਡ ਦਿੱਤਾ ਜਾਂਦਾ ਸੀ ਜਾਂ ਕਈ ਇਹੋ ਜਿਹੇ ਲੋਕ ਜਿੱਦਾਂ ਮਦਰ ਟ੍ਰੀਸਾ ਸੈਂਟਰ ਉਹਨਾਂ ਨੇ ਉਹਨਾਂ ਨੂੰ ਅਪਣਾਇਆ ਹਰ ਇੱਕ ਚੀਜ਼ ਦੇ ਆਧਾਰਿਆਂ ਦੇ ਵਿੱਚ ਆਪਣਾ ਯੋਗਦਾਨ ਦਿੱਤਾ ਈਵਨ ਦੈਨ ਕਿ ਦੇਸ਼ ਦੀ ਆਜ਼ਾਦੀ ਦੇ ਵਿੱਚ ਕ੍ਰਿਸਚਨ ਕਮਿਊਨਿਟੀ ਦਾ ਯੋਗਦਾਨ ਵੜਾ ਰਿਹਾ ਔਰ ਅਜ ਉਹਨਾਂ ਨੂੰ ਕੰਪੈਰੀਜ਼ਨ ਅਸੀਂ ਤੁਸੀਂ ਮਾਓਵਾਦੀ ਦੇ ਨਾਲ ਕਰ ਰਹੇ ਹੋ ਔਰ ਉਹਦੇ ਵਿੱਚ ਇਹ ਚੀਜ਼ ਕਹਿ ਰਹੇ ਆ ਕਿ ਅਸੀਂ ਆਉਣ ਵਾਲੇ 5 ਸਾਲਾਂ ਦੇ ਵਿੱਚ ਵਿੱਚ ਅਸੀਂ 크ਿਸਚਨ ਕਮਿਊਨਿਟੀ ਦੇ ਵਿੱਚ ਜਿਹੜੇ ਲੋਕ ਆਇਆ ਅਸੀਂ ਉਹਨਾਂ ਨੂੰ ਆ ਵਾਪਸੀ ਕਰ ਔਰ ਖਾਸ ਕਰਕੇ ਸਿੱਖ ਭਾਈਚਾਰੇ ਨੂੰ ਟਾਰਗੇਟ ਕਰਨ ਦਾ ਮਤਲਬ ਇਹ ਹੈਗਾ ਵਾ ਕਿ ਸਾਡੀ ਆਪਸੀ ਭਾਈਚਾਰਕ ਸਾਂਝ ਨੂੰ ਤੋੜਨ ਦੀ ਗੱਲ ਕੀਤੀ ਜਾ ਰਹੀ ਜਦ ਕਿ ਜਿਹੜਾ ਕਾਨੂੰਨ ਆ ਜਿਹੜਾ ਸਾਡਾ ਸੰਵਿਧਾਨ ਹੈਗਾ ਆ ਜਦ ਉਹ ਸਾਨੂੰ ਹਰੇਕ ਧਰਮ ਦੇ ਲੋਕ ਨੂੰ ਹਰੇਕ ਇਨਸਾਨ ਨੂੰ ਇਹ ਇਜਾਜ਼ਤ ਦਿੰਦਾ ਆ ਕਿਉਂ ਆਪਣੀ ਸਵੈ ਇੱਛਾ ਦੇ ਨਾਲ ਸਵੇਰੇ ਜਿਹੜੇ ਮਰਜ਼ੀ ਧਰਮ ਚ ਹੋਵੇ ਸ਼ਾਮ ਨੂੰ ਜਿਹੜੇ ਮਰਜ਼ੀ ਧਰਮ ਤੇ ਜਾ ਸਕਦਾ ਬਿਨਾਂ ਕਿਸੇ ਦਬਾਅ ਦੇ ਤੇ ਇਹ ਕੌਣ ਹੁੰਦੇ ਨੇ ਜਿਹੜੇ ਸਾਡੇ ਤੇ ਅਲੀਗੇਸ਼ਨ ਲਾ ਰਹੇ ਆ ਜਿਹਦੇ ਕਰਕੇ ਜਿਹੜਾ ਸਾਡੀ 크ਿਸਚਨ ਕਮਿਊਨਿਟੀ ਦੇ ਵਿੱਚ ਜਿਹੜੇ ਇਹ ਮਨਸੂਬੇ ਨੇ ਉਹ ਸਾਨੂੰ ਸਮਝ ਆ ਰਿਹਾ ਕਿ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਖਤਰਨਾਕ ਸਾਬਤ ਹੋ ਸਕਦੇ ਆ ਕਿਉਂਕਿ ਜਿਹੜਾ ਇਹ ਆਪਾਂ ਸੇਕ ਦੇਖਿਆ ਵਾ ਮਨੀਪੁਰ ਦੇ ਵਿੱਚ ਲੱਗਦਾ ਹੋਇਆ ਛਤੀਸਗੜ ਦੇ ਵਿੱਚ ਲੱਗਦਾ ਹੋਇਆ ਔਰ ਅਜੇ ਪੰਜਾਬ ਨੂੰ ਉਸੇ ਸੇਕ ਦੇ ਵਿੱਚ ਲਿਆਉਣ ਦੀ ਕੋਸ਼ਿਸ਼ ਕਰ ਰਿਹਾ ਜਿਹੜਾ ਕਿ ਇਥੋਂ ਦੀ ਪੰਜਾਬ ਦੀ 크ਰਿਸਚਨ ਕਮਿਊਨਿਟੀ ਅਵੇਅਰ ਹੈਗੀ ਆ ਉਹ ਇਸ ਚੀਜ਼ ਨੂੰ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਵੇ ਕਰੇਗੀ। ਔਰ ਐਸੇ ਹੀ ਸਿਸਟਮ ਦੇ ਤਹਿਤ ਜਿਹੜੇ ਸਾਡੇ ਅਲੱਗ-ਅਲੱਗ ਜਿੰਨੀਆਂ ਵੀ ਕਿਉਂਕਿ ਇਹ ਇਮੀਡੀਏਟਲੀ ਇਫੈਕਟ ਦੇ ਨਾਲ ਹੀ ਰੱਖੀ ਗਈ ਔਰ ਆਉਣ ਵਾਲੇ ਸਮੇਂ ਦੇ ਵਿੱਚ ਦੋ ਤੋਂ ਤਿੰਨ ਦਿਨਾਂ ਦੇ ਵਿੱਚ ਕੋਈ ਵੱਡੀ ਅਸੀਂ ਵੀ ਮੀਟਿੰਗ ਕਰਨ ਜਾ ਰਹੇ ਆ ਜਿਦੇ ਵਿੱਚ ਪੂਰਾ ਸਾਡਾ ਸੰਤ ਸਮਾਜ ਹੋਏਗਾ। ਪੂਰੇ ਸਾਡੇ 크ਰਿਸਚਨ ਕਮਿਊਨਿਟੀ ਦੇ ਲੀਡਰਸ ਹੋਣਗੇ ਆਲ ਡਿਨੋਮੀਨੇਸ਼ਨਸ ਆਲ ਜਿੰਨੇ ਸਾਡੇ ਭਾਈਚਾਰੇ ਦੇ ਕੰਟੀਕਾਸਕਲ ਭਾਈਚਾਰਾ ਉਹ ਸਾਰੇ ਇਕੱਠਾ ਹੋ ਕੇ ਇੱਥੇ ਆਪਣੀ ਰਣਨੀਤੀ ਅਗੇਤਰੀ ਸੋ ਇਹ ਇਸ ਵੰਦੇ ਦੇ ਵਿੱਚ ਜਿਹੜਾ ਕੋਈ ਆਪਣੇ ਕੋਲ ਔਰ ਇਹ ਦੇਖੋ ਇਹਦੇ ਵਿੱਚ ਮੈਂ ਇੱਕ ਚੀਜ਼ ਹੋਰ ਇਹ ਦੱਸ ਦਿੰਦਾ ਇਹ ਪੂਰਾ ਮਿਨੋਰਟੀਜ਼ ਤੇ ਅਟੈਕ ਕਰਨ ਦਾ ਚੱਕਰ ਹੈਗਾ ਹੈ ਇਹਦੇ ਵਿੱਚ ਕਲਾ ਕਰਿਸਚਨ ਕਮਿਊਨਿਟੀ ਮਿਨੋਰਟੀ ਦੇ ਅਧੀਨ ਆਦੇ ਜਿੰਨੇ ਲੋਕ ਨੇ ਇਹ ਉਹਨਾਂ ਨੂੰ ਹੀ ਨਿਸ਼ਾਨਾ ਬਣਾਇਆ ਜਾ ਰਿਹਾ ਹੈ ਅੱਛਾ ਆਹ ਕੁਝ ਦਿਨ ਪਹਿਲਾਂ ਤੁਸੀਂ ਰਿਪੋਰਟ ਜੀ ਜਿਹੜੇ ਤੋਂ ਵੱਟ ਕੋਲੇ ਆ ਲੋਕ ਜੀ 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 ਲੋਕਾਂ ਨੂੰ ਮਿਨੋਰਟੀ ਇਹ ਇਨੀਆਂ ਗੱਲਾਂ ਦਾ ਕਿਸੇ ਨੇ ਜਿਹੜੇ ਪੁਰਾਤਨ ਪਿਛਲੇ ਗੱਤਿ ਜਿਹੜੇ ਬੜੇ ਚਲੇ ਆ ਰਹੇ ਆ ਉਹ ਬਿਰੋਧ ਹੀ ਕਰਦੇ ਨੇ ਬਹਿਸ ਬਾਰੇ ਕੀ ਕਹਿੰਦਾ ਨਹੀਂ ਦੇਖੋ ਇਹ ਜਿਹੜੀ ਗੱਲ ਹੈਗੀ ਨਾ ਇਹ ਗੱਲ ਸਪਸ਼ਟ ਰੂਪ ਦੇ ਵਿੱਚ ਜੇ ਤੁਸੀਂ ਦੇਖੋਗੇ ਵੀ ਕੱਲ ਵੀ ਮੈਂ ਲਾਈਵ ਹੋਇਆ ਸੀਗਾ ਉਹਦੇ ਵਿੱਚ ਇੱਕੋ ਹੀ ਚੀਜ਼ ਆਖੀ ਗਈ ਆ ਅੱਜ ਵੀ ਸਵਾਲ ਉੱਥੇ ਹੀ ਆ ਅੱਜ ਵੀ ਸਾਡੀ ਗੱਲ ਉੱਥੇ ਹੀ ਖੜੀ ਆ ਅੱਜ ਇਹ ਬਿੱਟੂ ਹੁਣੇ ਕਿਉਂ ਇਹ ਗੱਲ ਕਰਦੇ ਪਏ ਆ ਉਹ ਇਸੇ ਵਜ੍ਹਾ ਨਾਲ ਗੱਲ ਕਰਦੇ ਪਏ ਆ ਕਿ ਅਸੀਂ ਲੈ ਕੇ ਆਈਏ ਅਸੀਂ ਜਿਹੜਾ ਸਾਡਾ ਤਾਂ ਆਨਸਰ ਸੀਗਾ ਜਿਹੜਾ ਪਿਛਲੀ ਪ੍ਰੈਸ ਮੀਟ ਦੇ ਵਿੱਚ ਵੀ ਸਾਡਾ ਵੀ ਇਹੀ ਸੀਗਾ ਆਪਾਂ ਫਾਲੋਅਰਸ ਹੈਗੇ ਆ ਆਪਾਂ ਮੰਨਦੇ ਆ ਆਪਾਂ ਪੂਰਨ ਰੀਤੀ ਦਾ ਮੰਨ ਰਿਹਾ ਅਸੀਂ ਉਹਦੇ ਅੱਗੇ ਕਹਿੰਦੇ ਆ ਕਿ ਆਪਣੇ ਆਪ ਨੂੰ ਆਪਾਂ ਕਾਗਜ਼ੀ ਤੌਰ ਦੇ ਉੱਤੇ ਲਿਖਵਾਨੇ ਆ ਔਰ ਉਹ ਚੀਜ਼ ਲੋਕਾਂ ਨੇ ਇੰਪਲੀਮੈਂਟ ਕਰਨੀ ਸ਼ੁਰੂ ਵੀ ਕੀਤੀ ਇਹ ਸਮੇਂ ਦੀ ਮੰਗ ਹੈਗੀ ਆ ਤਾਂ ਕਿ ਜਿਹੜੇ ਇਹੋ ਜਿਹੇ ਸਵਾਲ ਹੈਗੇ ਆ ਉਹ ਆਪਣੇ ਆਪ ਉਹਨਾਂ ਸਵਾਲਾਂ ਨੂੰ ਵੀ ਠੱਲ ਪੈ ਜਾਂਦੀ ਆ ਔਰ ਨਾਲ ਦੀ ਨਾਲ ਹੀ ਸਵੈ ਇੱਛਾ ਜਿਹੜੀ ਹੈਗੀ ਕਾਨੂੰਨੀ ਤੌਰ ਤੇ ਮਾਨਤਾ ਹੈਗੀ ਆ ਉਸ ਇਨਸਾਨ ਨੂੰ ਜਿਨੇ ਆਪਣੇ ਆਪ ਦਾ ਧਰਮ ਚੇਂਜ ਕੀਤਾ ਤੇ ਉਹਦੇ ਵਿੱਚ ਫਿਰ ਕੋਈ ਸਵਾਲ ਹੀ ਨਹੀਂ ਰਹਿ ਜਾਂਦਾ ਮੈਂ ਸਬਕ ਜੀ ਜੀ ਕੰਪਲੈਕਸ ਕਰਕੇ ਐਸੀ ਫੁਰਸਤ ਬਣਾ ਜੀ ਇਹ ਮਨੋਸ਼ਿਕੀ ਵਿੱਚ ਸੈਰ ਮੈਂ ਉਹ ਬਣੀ ਜਿਹੜਾ ਕਿ ਇਸਾਈ ਹੈ ਉਹ ਫਸਾ ਕੇ ਉਹ ਜਦ ਵੀ ਪੁਸਤੀ ਜਿਹੜਾ ਚੱਲ ਰਿਹਾ ਜਿਹੜੇ ਕਨਵਰਟ ਹੋਏ ਆ ਉਹ ਜਿਹੜਾ ਸੈਰ ਮੈਂ ਨਹੀਂ ਬਣਾਇਆ ਜਾਏਗਾ ਤੁਹਾਡਾ ਜਿਹੜਾ ਇਹ ਵਿਰੋਧ ਸੀਗਾ ਅੱਜ ਦੇਖ ਤੋਂ ਬਿੱਟੂ ਨੇ ਵੀ ਏਸੀ ਕਾਲ ਨੂੰ ਦੇਖ ਕੇ ਉਹਨਾਂ ਨੇ ਕਹਿ ਦਿੱ ਜਿਹੜੇ ਕਨਵਰਟ ਹੋਏ ਆ ਉਹਨਾਂ ਨੂੰ ਸਾਥੋਂ ਜਿਹੜਾ ਆ ਉਹਨਾਂ ਨੂੰ ਉਹਦੇ ਵਿੱਚ ਜਾਣਾ ਚਾਹੀਦਾ ਆ ਤੇ ਚਾਹ ਪੁਸਤਚਨ ਬਣ ਜਾਣਾ ਚਾਹੀਦਾ ਜਾਣ ਉਹ ਆਪਣੇ ਜਿਹੜੇ ਧਰਮਾਂ ਚ ਸੀਗੇ ਉਹਨਾਂ ਦੇ ਵਿੱਚ ਵਾਪਸ ਚਲੇ ਜਾਣ ਕੀਤੇ ਕਿਵੇਂ ਤੁਸੀਂ ਸਮਝੋ ਕਿ ਗੱਲ ਕੋਈ ਤੁਸੀਂ ਵੀ ਔਰ ਕਰ ਰਹੇ ਹੋ ਭਾਜੀ ਦੇਖੋ ਜਿਹੜਾ ਉਹ ਵਿਰੋਧ ਸੀਗਾ ਉਸ ਵਿਰੋਧ ਤੋਂ ਬਾਅਦ ਦੇ ਵਿੱਚ ਉਹਨਾਂ ਨੇ ਆਪਣੇ ਸਰਟੀਫਿਕੇਟ ਸਾਨੂੰ ਦਿਖਾਇਆ ਕਿ ਮੈਂ 크ਿਸਚਨ ਕਮਿਊਨਿਟੀ ਨੂੰ ਅਡਾਪਟ ਕੀਤਾ ਜਦੋਂ ਉਹਨਾਂ ਨੇ ਅਡਾਪਸ਼ਨ ਆਪਣੀ ਦਿਖਾ ਦਿੱਤੀ ਕਰ ਲਿਆ 댓 ਮੀਨਸ ਕਿ ਉਹ ਸਵੈ ਇਛਾ ਦੇ ਨਾਲ 크ਿਸਚਨ ਕਮਿਊਨਿਟੀ ਦੇ ਵਿੱਚ ਆ ਗਏ ਉਹਦੇ ਨਾਲ ਫਿਰ ਇਹ ਪਿਛਵਾਲ ਨਹੀਂ ਰਹਿ ਜਾਂਦਾ ਵਾ ਕਿ ਠੀਕ ਆ ਹਾਂ ਜੇ ਸਾਨੂੰ ਇਸੇ ਤਰੀਕੇ ਨਾਲ ਪਤਾ ਲੱਗਦਾ ਹੋਵੇ ਕਿ ਅੱਜ ਮੈਂ ਕਿਸੇ ਚੀਜ਼ ਦੀ ਦਾਅਵੇਦਾਰੀ ਕਰ ਦਵਾਂ ਕਿ ਮੈਂ ਜੀ ਥਰੂ ਮੁਸਲਿਮ ਕਮਿਊਨਿਟੀ ਜਾਣਾ ਚਾਹੁੰਦਾ ਜਦਕਿ ਮੇਰੇ ਕੋਲ ਅਥੈਂਟੀਕਿਟਡ ਕੋਈ ਪ੍ਰੂਫ ਨਹੀਂ ਹੈਗਾ ਜਦੋਂ ਪ੍ਰੂਫ ਉਜਾਗ ਸਾਡੇ ਸਾਹਮਣੇ ਆ ਗਿਆ ਵਾ ਤਾਂ ਠੀਕ ਆ ਅਸੀਂ ਸਵਾਗਤ ਕਰਦੇ ਹਾਂ ਉਹਨਾਂ ਦੀ ਚੇਅਰਮੈਨਨੀ ਦਾ ਔਰ ਅਸੀਂ ਇਸ ਸੀ ਦੇ ਵਿੱਚ ਸਾਡੀ ਕੋਈ ਵਿਰੋਧਤਾ ਨਹੀਂ ਹੈਗੀ ਸਾਡੀ ਕ੍ਰਿਸਚਨ ਕਮਿਊਨਿਟੀ ਹਾਂ ਨਾਲ ਦੀ ਨਾਲ ਸਰਕਾਰ ਦੇ ਕੋਲੋਂ ਸਾਡੀ ਡਿਮਾਂਡ ਆ ਕਿ ਉਸ ਜਿਹੜੀ ਚੇਅਰਮੈਨਨੀ ਨੂੰ ਪਾਵਰ ਟੂ ਐਕਟ ਕੀਤਾ ਜਾਵੇ ਤਾਂ ਕਿ ਸਾਡੇ ਸਮਾਜ ਦਾ ਭਲਾ ਹੋ ਸਕੇ ਸੋ ਇਹਦੇ ਵਿੱਚ ਜਿਹੜਾ ਬਿੱਟੂ ਦਾ ਸਵਾਲ ਹੈਗਾ ਵ ਦੇਖੋ ਜਿਹੜਾ ਜਿਹੜਾ ਇਹਦੇ ਵਿੱਚ ਆ ਗਿਆ ਉਹ ਆ ਗਿਆ ਜੇ ਜੇ ਤੁਹਾਨੂੰ ਲੱਗਦਾ ਵਾ ਜਿਹੜਾ ਜਾਂਦਾ ਵਾ ਫਿਰ ਉਹ ਸਾਡਾ ਹੈ ਹੀ ਨਹੀਂ ਹੈ ਉਹ ਜਾਵੇ ਇਹਦੇ ਵਿੱਚ ਕਿਸੇ ਨੇ ਅਸੀਂ ਤਾਂ ਨਹੀਂ ਰੋਕਦੇ ਹੁਣ ਜੇ ਮੈਂ ਐਗਜ਼ਾਮਪਲ ਦੇ ਦਿੰਦਾ ਵਿਕੀ ਥੋਮਸ ਦੀ ਵਿਕੀ ਥੋਮਸ ਨੇ ਸਿੱਖੀਜ਼ਮ ਨੂੰ ਉਹਨਾਂ ਨੇ ਅਪਣਾਇਆ ਇੱਕ ਵੀ 크ਿਸਚਨ ਦੱਸੋ ਕਿਸੇ ਨੇ ਬੋਲਿਆ ਉਹਦੇ ਖਿਲਾਫ ਕੋਈ ਨਹੀਂ ਬੋਲਦਾ ਸੰਵਿਧਾਨਿਕ ਜਦੋਂ ਸੰਵਿਧਾਨ ਨੂੰ ਅਸੀਂ ਮੰਨਦੇ ਆ ਤੇ ਇਹਦੇ ਵਿੱਚ ਸੰਵਿਧਾਨ ਦੇ ਵਿੱਚ ਫਿਰ ਆਪਾਂ ਸੰਵਿਧਾਨ ਨੂੰ ਚੈਲੰਜ ਕਰਨ ਦਾ ਮਤਲਬ ਆ ਇਹਨਾਂ ਇਹ ਸਾਡੀ ਕਮਿਊਨਿਟੀ ਨੂੰ ਚੈਲੰਜ ਕਰਨ ਦਾ ਮਤਲਬ ਨਹੀਂ ਹੈਗਾ ਇਸ ਵਿਧਾਨ ਨੂੰ ਚੈਲੰਜ ਕਰਨ ਦਾ ਮਤਲਬ ਆ ਔਰ ਇਹ ਹੇਟ ਸਪੀਚ ਜਿਹੜੀ ਹੈਗੀ ਆ ਉਹ ਹੇਟ ਸਪੀਚ ਹੈਗੀ ਆ ਜੇ ਹੇਟ ਸਪੀਚ ਇੱਕ ਆਮ ਨਾਗਰਿਕ ਵਾਸਤੇ ਕਾਨੂੰਨ ਦੇ ਦਾਰੇ ਦੇ ਅੰਦਰ ਆਂਦੀ ਆ ਜੋ ਇੱਕ ਮੰਤਰੀ ਦੇ ਵੀ ਉਸ ਦਾਰੇ ਦੇ ਅੰਦਰ ਆਂਦਾ ਵਾ ਕਾਨੂੰਨ ਸਭ ਲਈ ਇੱਕ ਆ ਇਹਨਾਂ ਦੇ ਉੱਤੇ ਹੇਟ ਸਪੀਚ ਦਾ ਪਰਚਾ ਵੀ ਹੋਣਾ ਚਾਹੀਦਾ ਵਾ ਦਰਜ ਕਿਉਂਕਿ ਹੇਟ ਸਪੀਚ ਆ ਸਿੱਧਮ ਸਿੱਧਿਆ ਤਾਂ ਤੁਸੀਂ ਕਹਿ ਰਹੇ ਹੋ ਇੱਕ ਅ ਆਰਾਸਸ ਦੇ ਨਾਮ ਨੂੰ ਲੈ ਕੇ ਕਹਿ ਰਹੇ ਹੋ ਕਿ ਉਹਨਾਂ ਦਾ ਅਜੰਡਾ ਹੈਗਾ 5 ਸਾਲ ਦੇ ਵਿੱਚ ਲੈ ਕੇ ਆਵਾਂਗੇ ਇਹਦਾ ਮਤਲਬ ਤੁਸੀਂ ਆਪਸੀ ਭਾਈਚਾਰਕ ਸਮਝ ਨੂੰ ਤੋੜਨਾ ਚਾਹੁੰਦੇ ਆ ਅਤੇ ਕਤਲੇਆਮ ਕਰਾਉਣਾ ਚਾਹੁੰਦੇ ਪਿਛਲੇ ਸਮੇਂ ਦੇ ਵਿੱਚ ਜਿਹੜੇ ਸੇਕ ਲੱਗੇ ਅੱਜ ਤੁਸੀਂ ਫੇਰ ਉਹ ਲਮਾਂ ਦੇ ਉੱਤੇ ਆ ਗਏ ਜੀ ਇੱਕ ਯਾਰ ਇਹ ਤੁਹਾਡੇ ਹੋਗੇ ਕਿ ਆ ਤੁਸੀਂ ਭਾਈਚਾਰਕ ਆ ਆਪਣੇ ਵਿੱਚ ਦੂਜੀ ਗੱਲ ਸਰ ਜਿਹੜੇ ਇੱਕ ਪਿੰਡ ਚ ਚਾਚਾ ਚਾਚਾ ਬਣਾ ਰਹੇ ਨੇ ਜੈਨੂ ਜਿਹੜੇ ਚਾ ਕ੍ਰਿਸ਼ਨ ਉਹਦੀ ਥਾਰਾ ਗੱਲ ਆ ਚਾਚਾ ਦੇ ਨਾਮ ਤੇ ਜਿਹੜੇ ਇੱਕ ਪਿੰਡ ਚ ਚਾਚਾ ਡੇਰੇ ਚੱਲਦੇ ਆ ਜੀ ਤੁਸੀਂ ਕਿਸ ਦਾ ਦੇਖਦੇ ਉਹਦੇ ਬਾਰੇ ਕੀ ਸਰ ਉਹ ਦੇ ਨਹੀਂ ਉਹਨਾਂ ਦੇ ਤੁਸੀਂ ਚਰਚਸ ਨੂੰ ਦੇਖੋ ਉਹਨਾਂ ਦੀ ਰਜਿਸਟਰੀਆਂ ਨੂੰ ਦੇਖੋ ਕਿ ਉਹਨਾਂ ਦੇ ਨਾਮ ਦੇ ਉੱਤੇ ਚਰਚਸ ਦੇ ਨਾਮ ਦੇ ਉੱਤੇ ਆ ਜਿਹੜੇ ਉੱਥੇ ਹੋਣਗੇ ਨਾ ਪਹਿਲਾਂ ਉਹਨਾਂ ਨੂੰ ਆਪਾਂ ਡਾਕੂਮੈਂਟਸ ਦੇ ਅਕੋਰਡਿੰਗ ਦੇਖੀਏ ਕਿ ਉਹ ਹੋਮ ਚਰਚ ਹੈਗੇ ਨੇ ਜਾਂ ਉਹ ਜਿਹੜੀ ਬਿਲਡਿੰਗ ਹੈਗੀ ਉਹ ਚਰਚ ਦੇ ਨਾਮ ਦੇ ਉੱਤੇ ਹੈ ਐਕਚੁਅਲੀ ਉਹ ਬਿਲਡਿੰਗ ਜਿਹੜੀ ਆ ਜਿਹੜੀ ਚਰਚ ਦੇ ਨਾਮ ਦੇ ਉੱਤੇ ਹੁੰਦੀ ਆ ਉਹ ਚਰਚ ਹੀ ਕਹਾਇਆ ਜਾਂਦਾ ਹੈ ਇਹਦੇ ਨਾਲ ਇਹ ਟੈਂਪਲ ਲਾ ਕੇ ਆਪਾਂ ਚਲਾਣਾ ਜਾਂ ਚਾਰਮਾਰੀ ਕਰਕੇ ਆਪਾਂ ਟੈਂਪਲ ਕਰਵਾ ਕੇ ਪਰਸਨ ਕਰਦੇ ਆ ਉਹਨੂੰ ਚਰਚ ਤੁਸੀਂ ਮੰਨ ਲਈ ਹੋਗੇ ਕੀ ਕਹਿੰਦੇ ਦੇਖੋ ਇਹਦੇ ਵਿੱਚ ਮੈਂ ਇਹ ਇਹਦੇ ਵਿੱਚ ਇਹ ਚੀਜ਼ਾਂ ਹੁੰਦੀਆਂ ਨੇ ਜਿਹੜੀ ਸਾਡੀ ਧਾਰਮਿਕ ਆਜ਼ਾਦੀ ਹੈ ਧਾਰਮਿਕ ਆਜ਼ਾਦੀ ਦੇ ਤਹਿਤ ਜਦੋਂ ਇਹ ਪਾਸਟਰ ਜੀ ਨੇ ਇਹ ਉਸ ਤੋਂ ਬਾਅਦ ਦੇ ਵਿੱਚ ਬਿਸ਼ਪ ਸਾਹਿਬ ਬਣ ਜਾਂਦੇ ਨੇ ਇਹ ਆਰਡੀਨੇਸ਼ਨ ਕਰਦੇ ਆ ਕਿਸੀਂ ਤੁਹਾਨੂੰ ਪਾਸਟਰ ਯੂਨਿਟ ਕਰਦੇ ਆ ਉਹਨਾਂ ਦੀ एलिਜੀਬਿਲਟੀ ਦੇ ਮੁਤਾਬਕ ਉਹਨਾਂ ਦੀ ਸਟੱਡੀ ਦੇ ਮੁਤਾਬਕ ਉਸ ਤੋਂ ਬਾਅਦ ਵਿੱਚ ਉਹਨਾਂ ਦਾ ਇੱਕ ਪੀਰੀਅਡ ਹੁੰਦਾ ਵਾ ਉਸ ਪੀਰੀਅਡ ਦੇ ਤਹਿਤ ਉਹ ਕੰਮ ਕਰਦੇ ਆ ਇੱਕ ਪਾਸਟਰ ਦੇ ਅੰਡਰ ਉਸ ਤੋਂ ਬਾਅਦ ਦੇ ਵਿੱਚ ਉਹ ਪਾਸਟਰ ਲੱਗਦੇ ਆ ਫਿਰ ਦਾਨੂੰ ਆਪਣਾ ਚਰਚ ਬਣਾ ਸਕਦੇ ਆ ਖੋਲ ਸਕਦੇ ਆ ਅਕੋਰਡਿੰਗ ਟੂ ਗਵਰਨਮੈਂਟ ਗਾਈਡਲਾਈਨਸ ਤੇ ਜਿਹੜੀਆਂ ਗਵਰਨਮੈਂਟ ਦੀਆਂ ਗਾਈਡਲਾਈਨਸ ਆ ਉਹਦੇ ਮੁਤਾਬਕ ਚੱਲਦਾ ਕਰ ਲਈਏ ਤੇ ਗਵਰਨਮੈਂਟ ਦੇਖਦੀ ਆ ਉਸ ਚੀਜ਼ ਨੂੰ ਨਾਲੇ ਚਰਚ ਦੇਖੋ ਪਵਿੱਤਰ ਪਵਿੱਤਰ ਬਾਈਬਲ ਦੇ ਵਿੱਚ ਲਿਖਿਆ ਹੋਇਆ ਜਿੱਥੇ ਦੋ ਜਾਂ ਤਿੰਨ ਮੇਰੇ ਨਾਮ 'ਚ ਕੱਟੇ ਹੋਣਗੇ ਮੈਂ ਉਸ ਦਾ ਦੇਵਾਜਾ ਦੇਖੋ ਬਹੁਤ ਵੱਡੇ ਜਿਹੜਾ ਕਨਵਰਟ ਹੋ ਰਿਹਾ ਉਹਦੀ ਭੁਗਤੀ ਕਿ ਕਰਾਂਗਾ ਬਾਜੀ ਕਨਵਰਟ ਇਚ ਕਨਵਰਸ਼ਨ ਵਾਲੀ ਗੱਲ ਜਿਹੜੀ ਤੁਸੀਂ ਕਰ ਰਹੇ ਹੋ ਕਿ ਕਨਵਰਟ ਹੋ ਰਿਆ ਸੀ ਤਾਂ ਇਸ ਚੀਜ਼ ਦਾ ਜਿਹੜੀ ਤੁਸੀਂ ਪਿਛਲੀ ਤੁਸੀਂ ਆਪ ਹੀ ਪਹਿਲਾ ਸਵਾਲ ਕੀਤਾ ਜਿਹੜੀ ਕਨਵਰਸ਼ਨ ਦਾ ਆਪਾਂ ਤੁਸੀਂ ਕਹਿ ਰਹੇ ਹੋ ਕਨਵਰਟ ਹੋ ਰੇ ਆ ਤੇ ਜਦੋਂ ਅਸੀਂ ਆਪਣੀ ਸੈਂਸਸ ਦਿਖਾਣੇ ਆ ਅਕੋਰਡਿੰਗ ਟੂ ਗੂਗਲ ਅਕੋਰਡਿੰਗ ਟੂ ਗਵਰਨਮੈਂਟ ਅਸੀਂ 1.25 ਆ ਸਾਡੀ ਸੈਂਸਸ ਦੇ ਅਕੋਰਡਿੰਗ ਸਾਡੀ ਗਰੋਥ ਕਿੱਥੇ ਹੈਗੀ ਆ ਸਾਨੂੰ ਤਾਂ ਸਮਝ ਨਹੀਂ ਆਉਂਦੀ ਵੀ ਕਨਵਰਟ ਦਾ ਤੁਸੀਂ ਸਾਡੇ ਤੇ ਨਾਮ ਲਾ ਦਿੰਨੇ ਆ ਤੇ ਕਨਵਰਸ਼ਨ ਸਾਨੂੰ ਕਿਤੇ ਨਜ਼ਰ ਨਹੀਂ ਆਉਂਦੀ ਵੀ ਸਾਡੀ ऑन रिकॉर्ड सनु ए सवाल अगर पुछा जावे ते ऑन रिकॉर्ड हां बाकी सिर्फ फॉलोइंग्स हैगी या असी इस फॉलोइंग्स ਦੇ ਤਾਹ ਤਾ लास्ट ਕਾਨਫਰੈਂਸ ਦੇ ਵਿੱਚ ਕਿਹਾ ਵੀ ਆਪਣੇ ਆਪ ਨੂੰ ਤੁਸੀਂ ਦਰਜ ਕਰਾਉਨਾ ਤਾਂ ਕਿ ਸਾਡੀ ਸਰਕਾਰ ਦੇ ਵਿੱਚ ਗਿਣਤੀ ਵੀ ਵੱਧ ਜਾਵੇ ਤੇ ਜਿਹੜਾ ਜੇ ਸਾਡੇ ਤੇ ਇਲਜ਼ਾਮ ਲਾਂਦੇ ਆ ਤੇ ਚਲੋ ਠੀਕ ਹੈ ਜੀ ਜੇ ਲਾ ਦਿੱਤਾ ਵਾ ਤੇ ਆਹ ਲੋ ਜੀ ਬੰਦਾ ਆਪਣੇ ਮੁਤਾਬਕ ਆਇਆ ਵਾ ਤੇ ਨਸਰਾਇ ਅੱਛਾ ਦਿਨ ਕਰ ਲਿਆ અપਨਾ ਲਿਆ ਇਹਦੇ ਵਿੱਚ ਤਾਂ ਕੋਈ ਦੋ ਰਾਇ ਰਹੀ ਨਹੀਂ ਜਾਂਦੀ ਨਾਲੇ ਸੰਵਿਧਾਨ ਸਾਨੂੰ ਇਜਾਜ਼ਤ ਦੇ ਰਿਹਾ ਇਹਦੇ ਵਿੱਚ ਕੋਈ ਐਹੋ ਜੀ ਗੱਲਬਾਤ ਨਹੀਂ ਹੈ